ਅੱਜ ਸਾਡੀ ਜਿਹੜੀ ਇੱਥੇ ਮੀਟਿੰਗ ਹੈ, ਜਥੇਦਾਰ ਧਿਆਨ ਸਿੰਘ ਮੰਡ ਦੇ ਨਾਲ ਉਹਨਾਂ ਨੇ ਬੁਲਾਇਆ ਹੈਗਾ ਵੀ ਪੰਥਕ ਏਕਤਾ ਵਾਸਤੇ, ਵੀ ਇੱਥੋਂ ਪਹਿਲਾਂ ਦਰਬਾਰ ਸਾਹਿਬ ਨਮਸਕਾਰ ਕਰਕੇ ਅਕਾਲੀ ਬਾਬਾ ਫੂਲਾ ਸਿੰਘ ਦੇ ਦਰਬਾਰ ਦੇ ਵਿੱਚ ਇੱਕ ਵੱਡੇ ਤੌਰ ਤੇ ਮੀਟਿੰਗ ਕੀਤੀ ਜਾ ਰਹੀ ਹੈ ਵੀ ਪੰਥ ਦੇ ਵਿੱਚ ਏਕਤਾ ਬਣ ਜਾਵੇ। ਇਸ ਕਰਕੇ ਸਾਡੀ ਇੱਥੇ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੋਇਆ। ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕੀਤੀ ਹੋਈ ਹੈ, ਜੋ ਵੀ ਜਿੱਥੇ ਵੀ ਫਿਰਦਾ ਹੈ, ਉਹ ਪੰਜਾਬ ਦਾ ਵਾਸੀ ਹੈ, ਪੰਜਾਬੀ ਹੈ, ਗੁਰੂ ਦਾ ਸਿੱਖ ਹੈ, ਉਹ ਸ੍ਰੀ ਅਕਾਲ ਤਖਤ ਨੂੰ ਸਮਰਪਿਤ ਹੈ ਤੇ ਸਾਰਿਆਂ ਦਾ ਯਤਨ ਹੈ ਵੀ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋ ਕੇ ਪੰਥ ਦੇ ਹਿੱਤ ਦੇ ਵਿੱਚ ਤੇ ਕੋਈ ਵਧੀਆ ਫੈਸਲੇ ਲੈ ਸਕੀਏ।
ਬਾਬਾ ਜੀ, ਇੱਕ ਲਗਾਤਾਰ ਧਮਕੀਆਂ ਆ ਰਹੀਆਂ ਨੇ, ਸੀਐਮ ਸਾਹਿਬ ਵੀ ਆਏ ਸੀ ਪਰਸੋਂ, ਤੇ ਉਹ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਨਾ ਚਾਹੁੰਦਾ ਵੀ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਪਾਵਨ ਦਰਬਾਰ ਹੈ। ਇੱਥੇ ਬਹੁਤ ਵੱਡੀਆਂ ਬਖਸ਼ਿਸ਼ਾਂ ਨੇ। ਇਹ ਜਿਹੜੇ ਹੌਲੀ ਮੱਤ ਵਾਲੇ ਨੇ, ਥੋੜੀ ਮੱਤ ਵਾਲੇ ਬੰਦੇ ਨੇ, ਉਹ ਇਹੋ ਜਿਹਾ ਘਟੀਆ ਕੰਮ ਕਰਦੇ ਨੇ। ਇੱਥੇ ਕੋਈ ਖਤਰਾ ਨਹੀਂ ਹੈਗਾ। ਦਰਬਾਰ ਸਾਹਿਬ ਵੱਲ ਨੂੰ ਜੇ ਕੋਈ ਅੱਖ ਪੱਟ ਕੇ ਵੀ ਝਾਕੂ ਤੇ ਅਸੀਂ ਹੈਗੇ ਆ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪੁੱਤ ਆ ਅਸੀਂ। ਅਸੀਂ ਅਗਲੇ ਦੀਆਂ ਅੱਖਾਂ ਕੱਢ ਸਕਦੇ ਆ, ਹੱਥ ਵੱਢ ਸਕਦੇ ਆ, ਪਰ ਨਹੀਂ, ਇਸ ਤਰ੍ਹਾਂ ਦੀ ਕੋਈ ਨੌਬਤ ਨਹੀਂ ਹੈਗੀ। ਇਹ ਲੋਕਾਂ ਦੀ ਮੱਤ ਥੋੜੀ ਹੈ, ਬੁੱਧੀ ਘੱਟ ਹੈ, ਉਹ ਲੋਕਾਂ ਨੂੰ ਡਰਾਉਣ ਵਾਸਤੇ, ਕਿਉਂਕਿ ਇੱਥੇ ਚਾਰੇ ਵਰਨਾਂ ਦੇ ਲੋਕ ਆਉਂਦੇ ਆ, ਹਿੰਦੂ ਵੀ ਆਉਂਦਾ, ਮੁਸਲਮਾਨ ਵੀ ਆਉਂਦਾ, ਈਸਾਈ ਵੀ ਆਉਂਦਾ, ਇੱਥੇ ਸਿੱਖ ਵੀ ਆਉਂਦਾ। ਲੋਕਾਂ ਦੇ ਮਨ ਦੇ ਵਿੱਚ ਡਰ ਭਰਨ ਵਾਸਤੇ ਇਹੋ ਜਿਹੇ ਘਟੀਆ ਲੋਕ ਹਰਕਤਾਂ ਕਰਦੇ ਨੇ ਵੀ ਇੱਥੇ ਨੂੰ ਈਮੇਲ ਪਾਤੀ ਜੀ ਅਸੀਂ ਦਰਬਾਰ ਸਾਹਿਬ ਨੂੰ ਉਡਾ ਦਿਆਂਗੇ। ਇੱਥੇ ਕਿਸੇ ਦੀ ਹਿੰਮਤ ਨਹੀਂ ਹੈ, ਕੋਈ ਦਰਬਾਰ ਸਾਹਿਬ ਦੇ ਆਲੇ ਦੁਆਲੇ ਵੀ ਕੋਈ ਇਸ ਤਰ੍ਹਾਂ ਦਾ ਬੰਦਾ ਭਣਕ ਨਹੀਂ ਸਕਦਾ। ਤੇ ਅਸੀਂ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਹਿਰੇਦਾਰ ਹਾਂ। ਜਿੰਨਾ ਚਿਰ ਸਰੀਰ ਵਿੱਚ ਸਵਾਸ ਚੱਲਦੇ ਨੇ, ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋ ਹੀ ਨਹੀਂ ਸਕਦੀ ਹੈ। ਸੰਗਤਾਂ ਬੇਡਰ ਬੇਝਿਜਕ ਸ੍ਰੀ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਨਤਮਸਤਕ ਹੋਣ ਜੀ, ਕੋਈ ਡਰਨ ਵਾਲੀ ਗੱਲ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।